ਹਾਂਜੀ ਸਰ।
ਮੈਂ SHO ਥਾਣਾ ਸਿਟੀ ਬੁਢਲਾਡਾ ਤੋਂ ਬੁਢਲਾਡਾ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਅਤੇ ਉਮੀਦ ਕਰਦਾ ਕਿ ਇਹ ਸਾਲ ਸਾਰੇ ਬੁਢਲਾਡਾ ਵਾਸੀਆਂ ਦੇ ਲਈ, ਸਾਰੇ ਨਗਰ ਨਿਵਾਸੀਆਂ ਦੇ ਲਈ ਖੁਸ਼ੀਆਂ ਭਰੀਆਂ ਅਤੇ ਤਰੱਕੀਆਂ ਲੈ ਕੇ ਆਊਗਾ ਅਤੇ ਸਾਰੇ ਲੋਕ ਮਿਲ ਕੇ ਅਮਨ ਅਮਾਨ ਦੇ ਨਾਲ ਇਸ ਏਰੀਏ 'ਚ ਰਹਿਣਗੇ। ਇੱਥੋਂ ਦੇ ਸ਼ਹਿਰ ਵਾਸੀ ਸਾਰੇ ਹੀ ਬਹੁਤ ਵਧੀਆ ਨੇ, ਮੰਡੀ ਦੇ ਆਸੇ-ਪਾਸੇ ਦੇ ਲੋਕ, ਅਤੇ ਮੈਂ ਇਹਨਾਂ ਤੋਂ ਤਵੱਕੋ ਕਰਦਾ ਕਿ ਇਹ ਇਸ ਸਾਲ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣਗੇ, ਮਿਲ ਜੁਲ ਕੇ ਸਾਰੇ ਤਿਉਹਾਰ ਮਨਾਉਣਗੇ। ਆਉਣ ਵਾਲੇ ਦਿਨਾਂ 'ਚ 26 ਜਨਵਰੀ ਵੀ ਆਉਣੀ ਹੈ ਅਤੇ ਲੋਹੜੀ ਦਾ ਤਿਉਹਾਰ ਵੀ ਆਉਣਾ ਅਤੇ ਮੈਂ ਐਡਵਾਂਸ ਦੇ ਵਿੱਚ ਵੀ ਇਸ ਦੀ ਮੁਬਾਰਕਬਾਦ ਦਿੰਦਾ ਅਤੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਰੇ ਮਿਲ ਜੁਲ ਕੇ ਰਹਿਣ, ਖੁਸ਼ੀ ਨਾਲ ਰਹਿਣ ਅਤੇ ਆਪਸੀ ਸਦਭਾਵਨਾ ਬਣਾ ਕੇ ਰੱਖਣ। ਇਸ ਤੋਂ ਇਲਾਵਾ ਜਿਹੜੇ ਹੋਰ ਹੁੱਲੜਬਾਜ਼ ਨੇ, ਹੋਰ ਆਸੇ-ਪਾਸੇ ਦੇ ਸ਼ਰਾਰਤੀ ਅਨਸਰ ਨੇ, ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਨੂੰ ਚੇਤਾਵਨੀ ਦਿੰਦਾ ਕਿ ਉਹ ਸਮਾਜ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹਨੂੰ ਖਰਾਬ ਨਾ ਕਰਨ। ਜੇ ਉਹ ਕੋਈ ਇਸ ਤਰ੍ਹਾਂ ਦੀ ਕੁਤਾਹੀ ਕਰਨਗੇ ਤਾਂ ਉਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ।